ਹੁਣ ਕੋਈ ਵੀ ਕੋਚਿੰਗ ਸੈਂਟਰ ਨਹੀਂ ਪੜ੍ਹਾ ਸਕੇਗਾ ਸੋਲਾਂ ਸਾਲ ਤੋਂ ਘੱਟ ਦੇ ਵਿਦਿਆਰਥੀ ਨੂੰ। ਕੋਚਿੰਗ ਸੈਂਟਰਾਂ ਦੇ ਲਈ ਕੇਂਦਰ ਸਰਕਾਰ ਨੇ ਜਾਰੀ ਕੀਤੇ ਨਵੇਂ ਨਿਯਮ। ਚੰਗੇ ਰੈਂਕ ਤੇ ਚੰਗੇ ਨੰਬਰਾਂ ਦੀ ਵੀ ਕੋਚਿੰਗ ਸੈਂਟਰ ਬੱਚਿਆਂ ਨੂੰ ਨਹੀਂ ਦੇ ਸਕਦੇ ਗਰੰਟੀ। ਜੀ ਹਾਂ, ਕੇਂਦਰ ਸਰਕਾਰ ਦੇ ਵੱਲੋਂ ਕੋਚਿੰਗ ਸੈਂਟਰਾਂ ਦੇ ਲਈ ਵੱਡੇ ਤੇ ਸਖਤ ਨਿਯਮ ਜਾਰੀ ਕਰ ਦਿੱਤੇ ਗਏ ਨੇ, ਜਿਹੜੇ ਕੋਚਿੰਗ ਸੈਂਟਰਾਂ ਦੇ ਵਿੱਚ ਮਾਪੇ ਬੱਚਿਆਂ ਨੂੰ ਛੋਟੀ-ਛੋਟੀ ਉਮਰ ਦੇ ਵਿੱਚ ਪਾ ਦਿੰਦੇ ਨੇ ਅਤੇ ਪੜ੍ਹਨ ਦੇ ਲਈ ਚੰਗੇ ਰੈਂਕ ਤੇ ਬੱਚਿਆਂ ਤੇ ਬਰਡਨ ਜਿਹੜਾ ਹੁੰਦਾ ਹੈ, ਹੁਣ ਉਹ ਨਹੀਂ ਹੋਵੇਗਾ, ਕਿਉਂਕਿ ਕੇਂਦਰ ਸਰਕਾਰ ਨੇ ਜੋ ਨਿਯਮ ਜਾਰੀ ਕੀਤੇ ਨੇ ਉਹਨਾਂ ਦੇ ਹਿਸਾਬ ਦੇ ਨਾਲ ਜੋ ਸੋਲਾਂ ਸਾਲ ਦਾ ਬੱਚਾ, ਉਸ ਤੋਂ ਛੋਟੀ ਉਮਰ ਦਾ ਬੱਚਾ ਜਿਹੜਾ ਕੋਚਿੰਗ ਸੈਂਟਰਾਂ ਦੇ ਵਿੱਚ ਹੁਣ ਐਡਮਿਸ਼ਨ ਨਹੀਂ ਲੈ ਸਕਦਾ, ਨਾ ਹੀ ਕੋਚਿੰਗ ਸੈਂਟਰ ਉਸ ਬੱਚੇ ਨੂੰ ਪੜ੍ਹਾ ਸਕਦਾ ਹੈ, ਕਿਉਂਕਿ ਕੇਂਦਰ ਸਰਕਾਰ ਨੇ ਸਾਫ਼-ਸਾਫ਼ ਮਨਾ ਕਰ ਦਿੱਤਾ ਹੈ ਕਿ ਜਿਹੜੇ ਸੈਂਟਰ ਨੇ ਕੋਚਿੰਗ ਸੈਂਟਰ ਹੁਣ ਇਹ ਵੀ ਬੱਚਿਆਂ ਨੂੰ ਦਾਅਵਾ ਨਹੀਂ ਕਰ ਸਕਦੇ, ਗਰੰਟੀ ਨਹੀਂ ਦੇ ਸਕਦੇ ਕਿ ਅਸੀਂ ਤੁਹਾਡੇ ਚੰਗੇ ਰੈਂਕ ਲੈ ਕੇ ਆਵਾਂਗੇ, ਚੰਗੇ ਨੰਬਰ ਦਵਾਵਾਂਗੇ। ਤਾਂ ਫਿਰ ਵੱਡੇ ਨਿਯਮ ਬਦਲਾਅ ਜਿਹੜੇ ਨੇ ਕੇਂਦਰ ਸਰਕਾਰ ਨੇ ਕੋਚਿੰਗ ਸੈਂਟਰਾਂ ਦੇ ਲਈ ਕਰ ਦਿੱਤੇ ਨੇ। ਕੀ ਬਦਲਾਅ ਕੀਤੇ ਗਏ ਨੇ, ਹੋਰ ਕਿਹੜੇ-ਕਿਹੜੇ ਨਿਯਮ ਨੇ, ਆਓ ਜਾਣਦੇ ਹਾਂ ਇਸ ਖਾਸ ਰਿਪੋਰਟ ਦੇ ਵਿੱਚ।
ਹੁਣ ਸੋਲਾਂ ਸਾਲ ਤੋਂ ਘੱਟ ਦੇ ਵਿਦਿਆਰਥੀਆਂ ਨੂੰ ਕੋਚਿੰਗ ਸੈਂਟਰ ਨਹੀਂ ਦੇ ਸਕਣਗੇ ਦਾਖਲਾ। ਵਿਦਿਆਰਥੀਆਂ ਨੂੰ ਚੰਗੇ ਰੈਂਕ ਅਤੇ ਨੰਬਰਾਂ ਦੀ ਗਾਰੰਟੀ ਵੀ ਨਹੀਂ ਦੇ ਸਕਣਗੇ ਸੈਂਟਰ। ਕੋਚਿੰਗ ਸੈਂਟਰਾਂ ਦੇ ਲਈ ਕੇਂਦਰ ਸਰਕਾਰ ਨੇ ਜਾਰੀ ਕੀਤੇ ਨਵੇਂ ਨਿਯਮ। ਜੀ ਹਾਂ, ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਕੋਚਿੰਗ 'ਚ ਨਹੀਂ ਦਿੱਤਾ ਜਾਵੇਗਾ ਦਾਖਲਾ। ਹੁਕਮਾਂ ਦੀ ਪਾਲਣਾ ਨਾ ਕਰਨ ਤੇ ਇੱਕ ਲੱਖ ਰੁਪਏ ਦਾ ਜੁਰਮਾਨਾ ਦਿੱਤਾ ਜਾਵੇਗਾ। ਇਹ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ। ਤੁਹਾਨੂੰ ਦੱਸ ਦਈਏ ਕਿ ਸਿੱਖਿਆ ਮੰਤਰਾਲੇ ਦੇ ਵੱਲੋਂ ਐਲਾਨੇ ਗਏ ਨਵੇਂ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਕ ਕੋਚਿੰਗ ਸੈਂਟਰ ਸੋਲਾਂ ਸਾਲ ਤੋਂ ਘੱਟ ਉਮਰ ਦੇ ਵਿਦਿਆਰਥੀਆਂ ਨੂੰ ਦਾਖਲਾ ਨਹੀਂ ਦੇ ਸਕਣਗੇ ਅਤੇ ਚੰਗੇ ਅੰਕ ਜਾਂ ਰੈਂਕ ਦੀ ਗਾਰੰਟੀ ਵੀ ਗੁੰਮਰਾਹ ਕਰਨ ਵਾਲੇ ਦਾਅਵੇ ਵੀ ਨਹੀਂ ਕਰ ਸਕਣਗੇ। ਦਿਸ਼ਾ ਨਿਰਦੇਸ਼ ਕੋਚਿੰਗ ਸੰਸਥਾਵਾਂ ਨੂੰ ਨਿਯੰਤਰਣ ਕਰਨ ਅਤੇ ਕਾਨੂੰਨੀ ਢਾਂਚੇ ਦੀ ਲੋੜ ਨੂੰ ਪੂਰਾ ਕਰਨ ਅਤੇ ਨਿੱਜੀ ਕੋਚਿੰਗ ਸੰਸਥਾਵਾਂ ਦੇ ਬੇਤਿਰੇ ਢੰਗ ਦੇ ਨਾਲ ਵਿਕਾਸ ਨੂੰ ਰੋਕਣ ਦੇ ਲਈ ਨੇ। ਮੰਤਰਾਲੇ ਨੇ ਇਹ ਦਿਸ਼ਾ ਨਿਰਦੇਸ਼ ਸਰਕਾਰ ਨੂੰ ਵਿਦਿਆਰਥੀਆਂ ਦੀਆਂ ਖੁਦਕੁਸ਼ੀਆਂ, ਅੱਗ ਲੱਗਣ ਦੀਆਂ ਘਟਨਾਵਾਂ, ਕੋਚਿੰਗ ਸੰਸਥਾਵਾਂ ਦੇ ਵਿੱਚ ਸਹੂਲਤਾਂ ਦੀ ਘਾਟ ਅਤੇ ਉਹਨਾਂ ਵੱਲੋਂ ਅਪਣਾਏ ਗਏ ਅਧਿਆਪਨ ਤਰੀਕਿਆਂ ਬਾਰੇ ਮਿਲੀਆਂ ਸ਼ਿਕਾਇਤਾਂ ਤੋਂ ਬਾਅਦ ਤਿਆਰ ਕੀਤਾ। ਯਾਨੀ ਕਿ ਸੈਂਟਰਾਂ ਬਾਰੇ ਸ਼ਿਕਾਇਤਾਂ ਮਿਲੀਆਂ, ਜਿਸ ਤੋਂ ਬਾਅਦ ਇਹ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ। ਦਿਸ਼ਾ ਨਿਰਦੇਸ਼ਾਂ ਦੇ ਵਿੱਚ ਕਿਹਾ ਗਿਆ ਹੈ ਕਿ ਕੋਈ ਵੀ ਕੋਚਿੰਗ ਸੰਸਥਾ ਜਿਹੜੀ ਹੈ ਗ੍ਰੈਜੂਏਸ਼ਨ ਤੋਂ ਘੱਟ ਯੋਗਤਾ ਵਾਲੇ ਅਧਿਆਪਕਾਂ ਦੀ ਨਿਯੁਕਤੀ ਨਹੀਂ ਕਰ ਸਕੇਗਾ। ਕੋਚਿੰਗ ਸੰਸਥਾਵਾਂ ਵਿਦਿਆਰਥੀਆਂ ਦੇ ਦਾਖਲੇ ਲਈ ਜਾਂ ਰੈਂਕ ਜਾਂ ਚੰਗੇ ਅੰਕਾਂ ਦੀ ਗਰੰਟੀ ਲਈ ਮਾਪਿਆਂ ਨੂੰ ਗੁੰਮਰਾਹ ਕਰਨ ਵਾਲੇ ਵਾਅਦੇ ਵੀ ਨਹੀਂ ਕਰ ਸਕਦੇ।
ਸੰਸਥਾਵਾਂ ਸੋਲਾਂ ਸਾਲ ਤੋਂ ਘੱਟ ਉਮਰ ਦੇ ਵਿਦਿਆਰਥੀਆਂ ਨੂੰ ਦਾਖਲਾ ਨਹੀਂ ਦੇ ਸਕਦੀਆਂ। ਕੋਚਿੰਗ ਸੰਸਥਾਵਾਂ ਦੇ ਵਿੱਚ ਵਿਦਿਆਰਥੀਆਂ ਦਾ ਦਾਖਲਾ ਸੈਕੰਡਰੀ ਸਕੂਲ ਦੀਆਂ ਪ੍ਰੀਖਿਆਵਾਂ ਤੋਂ ਬਾਅਦ ਹੀ ਕੀਤਾ ਜਾਣਾ ਚਾਹੀਦਾ ਹੈ, ਇਹ ਜਿਹੜਾ ਇਸ ਦੇ ਵਿੱਚ ਸਾਫ਼ ਕਰ ਦਿੱਤਾ ਗਿਆ। ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਕੋਚਿੰਗ ਸੈਂਟਰ 'ਚ ਪੜ੍ਹ ਰਹੇ ਵਿਦਿਆਰਥੀਆਂ ਦੁਆਰਾ ਜੋ ਪ੍ਰਾਪਤ ਕੀਤੇ ਨਤੀਜਿਆਂ ਬਾਰੇ ਸਿੱਧੇ ਜਾਂ ਅਸਿੱਧੇ ਤੌਰ ਤੇ ਕੋਈ ਵੀ ਦਾਅਵਾ ਕਰਨ ਵਾਲਾ, ਕੋਈ ਵੀ ਗੁੰਮਰਾਹ ਕਰਨ ਵਾਲਾ ਇਸ਼ਤਿਹਾਰ ਸੈਂਟਰ ਜਿਹੜਾ ਨਹੀਂ ਲਗਾ ਸਕਦਾ, ਨਾ ਹੀ ਅਖਬਾਰ ਦੇ ਵਿੱਚ ਦੇ ਸਕਦਾ। ਜਿਵੇਂ ਤੁਸੀਂ ਬਾਹਰ ਲੱਗੇ ਬੋਰਡਾਂ ਦੇ ਵਿੱਚ ਕਈ ਵਾਰ ਪੜ੍ਹਦੇ ਹੋਵੋਗੇ ਕਿ ਇਸ ਬੱਚੇ ਨੇ ਸਾਡੇ ਇੰਸਟੀਚਿਊਟ ਤੋਂ ਜਾਂ ਸਾਡੇ ਕੋਚਿੰਗ ਸੈਂਟਰ ਤੋਂ ਕੋਚਿੰਗ ਲੈ ਕੇ ਇੰਨੇ ਵਧੀਆ ਅੰਕ ਪ੍ਰਾਪਤ ਕੀਤੇ ਨੇ। ਹੁਣ ਇਸ ਤਰ੍ਹਾਂ ਦੇ ਇਸ਼ਤਿਹਾਰ ਜਿਹੜਾ ਆ ਕੋਚਿੰਗ ਸੈਂਟਰ ਨਹੀਂ ਲਗਾ ਸਕੇਗਾ। ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਕੋਚਿੰਗ ਇੰਸਟੀਚਿਊਟ ਕਿਸੇ ਵੀ ਅਧਿਆਪਕ ਜਾਂ ਵਿਅਕਤੀ ਦੀਆਂ ਸੇਵਾਵਾਂ ਨੂੰ ਨਿਯੁਕਤ ਨਹੀਂ ਕਰ ਸਕਣਗੇ ਜੋ ਕਿ ਨੈਤਿਕ ਦੁਰਵਿਵਹਾਰ ਨੂੰ ਸ਼ਾਮਲ ਕਰਨ ਵਾਲੇ ਕਿਸੇ ਵੀ ਅਪਰਾਧ ਲਈ ਦੋਸ਼ੀ ਠਹਿਰਾਇਆ ਗਿਆ ਹੋਵੇ। ਯਾਨੀ ਕਿ ਜੇ ਕਿਸੇ ਤੇ ਕੋਈ ਮਾਮਲਾ ਚੱਲ ਰਿਹਾ ਹੈ ਜਾਂ ਫਿਰ ਕਿਸੇ ਨੂੰ ਕਿਸੇ ਮਾਮਲੇ ਦੇ ਵਿੱਚ, ਅਪਰਾਧਿਕ ਮਾਮਲੇ ਵਿੱਚ ਦੋਸ਼ੀ ਠਹਿਰਾਇਆ ਗਿਆ, ਕੋਚਿੰਗ ਸੈਂਟਰ ਉਸ ਅਧਿਆਪਕ ਨੂੰ ਨਿਯੁਕਤ ਨਹੀਂ ਕਰ ਸਕਦਾ। ਕੋਈ ਵੀ ਸੰਸਥਾ ਉਦੋਂ ਤੱਕ ਰਜਿਸਟਰਡ ਨਹੀਂ ਹੋਵੇਗੀ ਜਦੋਂ ਤੱਕ ਇਹਨਾਂ ਦਿਸ਼ਾ ਨਿਰਦੇਸ਼ਾਂ ਦੁਆਰਾ ਲੋੜੀਂਦੀ ਸਲਾਹ ਪ੍ਰਣਾਲੀ ਨਹੀਂ ਹੋਵੇਗੀ। ਦਿਸ਼ਾ ਨਿਰਦੇਸ਼ਾਂ ਦੇ ਵਿੱਚ ਕਿਹਾ ਗਿਆ ਹੈ ਕਿ ਕੋਚਿੰਗ ਸੰਸਥਾਵਾਂ ਦੀ ਇੱਕ ਵੈਬਸਾਈਟ ਹੋਵੇਗੀ ਜਿਸ ਦੇ ਵਿੱਚ ਅਧਿਆਪਕਾਂ, ਟਿਊਟਰਾਂ ਦੀਆਂ ਯੋਗਤਾਵਾਂ, ਕੋਰਸ ਸਿਲੇਬਸ ਪੂਰਾ ਹੋਣ ਦੀ ਮਿਆਦ, ਹੋਸਟਲ ਦੀਆਂ ਸਹੂਲਤਾਂ ਅਤੇ ਫੀਸਾਂ ਬਾਰੇ ਅਪਡੇਟ ਕੀਤੇ ਵੇਰਵੇ ਹੋਣਗੇ। ਨਵੇਂ ਦਿਸ਼ਾ ਨਿਰਦੇਸ਼ਾਂ ਅਨੁਸਾਰ ਵਿਦਿਆਰਥੀਆਂ ਤੇ ਸਖਤ ਮੁਕਾਬਲੇ ਅਤੇ ਅਕਾਦਮਿਕ ਦਬਾਅ ਕਾਰਨ ਕੋਚਿੰਗ ਸੰਸਥਾਵਾਂ ਨੂੰ ਉਹਨਾਂ ਨੂੰ ਤਣਾਅ ਤੋਂ ਬਚਾਉਣ ਲਈ ਕਦਮ ਚੁੱਕੇ ਜਾਣੇ ਚਾਹੀਦੇ ਨੇ ਅਤੇ ਉਹਨਾਂ ਤੇ ਬੇਲੋੜਾ ਦਬਾਅ ਪਾਏ ਬਿਨਾਂ ਕਲਾਸਾਂ ਲਗਾਉਣੀਆਂ ਚਾਹੀਦੀਆਂ ਨੇ। ਇਸ ਦੇ ਨਾਲ ਹੀ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਕਿਹਾ ਗਿਆ ਹੈ ਕਿ ਕੋਚਿੰਗ ਸੰਸਥਾਵਾਂ ਨੂੰ ਸੰਕਟ ਅਤੇ ਤਣਾਅਪੂਰਨ ਸਥਿਤੀਆਂ ਦੇ ਵਿੱਚ ਵਿਦਿਆਰਥੀਆਂ ਨੂੰ ਨਿਯੰਤਰਣ ਸਹਾਇਤਾ ਪ੍ਰਦਾਨ ਕਰਨ ਦੇ ਲਈ ਤੁਰੰਤ ਦਾਖਲਾ ਦੇਣ ਦੇ ਲਈ ਇੱਕ ਵਿਧੀ ਸਥਾਪਿਤ ਕਰਨੀ ਚਾਹੀਦੀ ਹੈ, ਜਿਸ ਦੇ ਵਿੱਚ ਬੱਚਿਆਂ ਨੂੰ ਉਸ ਤਣਾਅ ਤੋਂ, ਉਸ ਪਰੇਸ਼ਾਨੀ ਤੋਂ ਮੁਕਤ ਕੀਤਾ ਜਾਵੇ। ਇਸ ਦੇ ਲਈ ਵੀ ਕੋਚਿੰਗ ਸੈਂਟਰਾਂ ਦੇ ਵਿੱਚ ਜਿਹੜੇ ਆ ਉਪਲਬਧ ਸਹੂਲਤਾਵਾਂ ਉਪਲਬਧ ਹੋਣੀਆਂ ਚਾਹੀਦੀਆਂ ਨੇ। ਇਸ ਦੇ ਨਾਲ ਹੀ ਦਿਸ਼ਾ ਨਿਰਦੇਸ਼ਾਂ ਦੇ ਵਿੱਚ ਵਿਦਿਆਰਥੀਆਂ ਦੀ ਮਾਨਸਿਕ ਤੰਦਰੁਸਤੀ ਲਈ ਵਿਸਤ੍ਰਿਤ ਰੂਪਰੇਖਾ ਪਿਛਲੇ ਸਾਲ ਕੋਟਾ ਦੇ ਵਿੱਚ ਰਿਕਾਰਡ ਗਿਣਤੀ ਦੇ ਵਿੱਚ ਵਿਦਿਆਰਥੀਆਂ ਵੱਲੋਂ ਖੁਦਕੁਸ਼ੀਆਂ ਕਰਨ ਤੋਂ ਬਾਅਦ ਆਈ ਹੈ। ਦਿਸ਼ਾ ਨਿਰਦੇਸ਼ਾਂ ਦੇ ਵਿੱਚ ਕਿਹਾ ਗਿਆ ਹੈ ਕਿ ਵੱਖ-ਵੱਖ ਕੋਰਸਾਂ ਦੀਆਂ ਫੀਸਾਂ ਪਾਰਦਰਸ਼ੀ ਅਤੇ ਤਰਕਪੂਰਨ ਹੋਣੀਆਂ ਚਾਹੀਦੀਆਂ ਨੇ ਅਤੇ ਵਸੂਲੀ ਗਈ ਫੀਸ ਦੀਆਂ ਰਸੀਦਾਂ ਵੀ ਦਿੱਤੀਆਂ ਜਾਣੀਆਂ ਚਾਹੀਦੀਆਂ ਨੇ। ਇਹ ਸਪਸ਼ਟ ਕੀਤਾ ਗਿਆ ਹੈ ਕਿ ਜੇਕਰ ਕੋਈ ਵਿਦਿਆਰਥੀ ਕੋਰਸ ਅੱਧ ਵਿਚਾਲੇ ਛੱਡ ਦਿੰਦਾ ਹੈ ਤਾਂ ਉਸ ਦੀ ਬਾਕੀ ਮਿਆਦ ਲਈ ਭਰੀ ਗਈ ਫੀਸ ਉਸ ਨੂੰ ਵਾਪਸ ਦਿੱਤੀ ਜਾਵੇਗੀ। ਇਹ ਵੀ ਕੋਚਿੰਗ ਸੈਂਟਰਾਂ ਨੂੰ ਕਿਹਾ ਗਿਆ ਹੈ ਕਿ ਜੇਕਰ ਕੋਈ ਵਿਦਿਆਰਥੀ ਅੱਧ ਵਿਚਾਲੇ ਕੋਈ ਕੋਰਸ ਛੱਡ ਦਿੰਦਾ ਤਾਂ ਉਸ ਦੀ ਬਣਦੀ ਫੀਸ ਉਸ ਨੂੰ ਅੱਧੀ ਵਾਪਸ ਕਰ ਦਿੱਤੀ ਜਾਵੇਗੀ।
ਅਤੇ ਕੋਰਸ ਦੀਆਂ ਫੀਸਾਂ ਜੋ ਉਹ ਲੈਂਦੇ ਨੇ, ਉਸ ਦੀਆਂ ਰਸੀਦਾਂ ਬਕਾਇਦਾ ਪਰਿਵਾਰ ਨੂੰ ਦਿੱਤੀਆਂ ਜਾਣਗੀਆਂ। ਤਾਂ ਹੁਣ ਇਹ ਫੈਸਲਾ ਜਿਹੜਾ ਹੈ ਕੇਂਦਰ ਸਰਕਾਰ ਦੇ ਵੱਲੋਂ ਲਿਆ ਗਿਆ ਤੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ, ਜਿਸ ਦੇ ਕਾਰਨ ਸ਼ਾਇਦ ਬਹੁਤ ਸਾਰੇ ਮਾਪਿਆਂ ਨੂੰ ਤੇ ਬਹੁਤ ਸਾਰੇ ਬੱਚਿਆਂ ਨੂੰ ਰਾਹਤ ਜ਼ਰੂਰ ਮਿਲੇਗੀ, ਕਿਉਂਕਿ ਬੱਚੇ ਜਿਹੜੇ ਕੰਪੀਟੀਸ਼ਨ ਦੇ ਜ਼ਮਾਨੇ ਦੇ ਵਿੱਚ ਤਣਾਅ ਉਹਨਾਂ ਤੇ ਵੱਧ ਜਾਂਦਾ ਹੈ ਤੇ ਮਾਪਿਆਂ ਦਾ ਪ੍ਰਭਾਵ ਵੀ ਵੱਧ ਜਾਂਦਾ, ਦਬਾਅ ਵੀ ਵੱਧ ਜਾਂਦਾ ਕਿ ਬਲ- ਉਸ ਬੱਚੇ ਨੇ ਇੰਨੇ ਨੰਬਰ ਲਏ ਨੇ, ਤੁਹਾਨੂੰ ਵੀ ਲੈਣੇ ਪੈਣਗੇ। ਤਾਂ ਕੋਚਿੰਗ ਸੈਂਟਰਾਂ ਦੇ ਵਿੱਚ- ਵਿੱਚ ਛੋਟੀ ਉਮਰ ਦੇ ਬੱਚਿਆਂ ਨੂੰ ਪਾ ਦਿੱਤਾ ਜਾਂਦਾ, ਜਿਸ ਕਰਕੇ ਬੱਚਿਆਂ ਦਾ ਮਾਨਸਿਕ ਤਣਾਅ ਜਿਹੜਾ ਵੱਧ ਜਾਂਦਾ, ਬੱਚੇ ਖੁਦਕੁਸ਼ੀਆਂ ਕਰਦੇ ਨੇ ਤੇ ਹੋਰ ਵੀ ਕਈ ਮਾਮਲੇ ਸਾਹਮਣੇ ਆਉਂਦੇ ਨੇ, ਜਿਸ ਕਰਕੇ ਇਹ ਕੇਂਦਰ ਸਰਕਾਰ ਦੇ ਵੱਲੋਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ।
ਤੇ ਹੁਣ ਤੁਹਾਨੂੰ ਪਤਾ ਹੀ ਹੋਏਗਾ, ਸੈਂਟਰ ਸਰਕਾਰ ਨੇ ਜੋ ਇੱਕ ਨਵਾਂ ਕਾਨੂੰਨ ਲਾਗੂ ਕੀਤਾ, ਜਿਸ ਦੇ ਵਿੱਚ ਇਹ ਹੈ ਕਿ ਸੋਲਾਂ ਸਾਲ ਤੋਂ ਘੱਟ ਉਮਰ ਦੇ ਬੱਚੇ ਆ ਜਿਹੜੇ ਕਿ ਉਹ ਤਾਂ ਐਡਮਿਸ਼ਨ ਨਹੀਂ ਲੈ ਸਕਣਗੇ ਭਰਤੀ, ਉਹਨਾਂ ਤੇ ਜਿਹੜਾ ਸਟ੍ਰੈਸ ਹੈ ਉਹ ਘਟੇਗਾ ਤੇ ਜਿਹੜੀਆਂ ਇੰਨੀਆਂ ਇੰਨੀਆਂ ਫੀਸਾਂ ਲਈਆਂ ਜਾ ਰਹੀਆਂ ਉਹਨਾਂ ਦੇ ਉੱਪਰ ਵੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਇਹ ਤੁਹਾਡੇ ਲਈ ਇੱਕ ਖੁਸ਼ੀ ਦੀ ਗੱਲ ਹੈ?
ਹੂੰ ਹੂੰ ਹਾਂ, ਅੱਛੀ ਗੱਲ ਹੈ, ਕਿਉਂਕਿ ਦੇਖੋ ਹਰ ਕੋਈ ਪੇਰੈਂਟਸ ਹੈ, ਉਹ ਇੰਨੀ ਇੰਨੀ ਫੀਸਾਂ ਭਰ ਰਿਹਾ ਤਾਂ ਉਹ ਗਲਤ ਗੱਲ ਹੈ, ਹੈ ਨਾ?
ਜੀ।
ਜਦਕਿ ਆਪਾਂ ਸਕੂਲ 'ਚ ਵੀ ਉਹੀ ਤਿਆਰੀ ਕਰਦੇ ਹਾਂ, ਪਰ ਲੇਕਿਨ ਸਕੂਲ ਤਾਂ, ਕਿਉਂਕਿ ਇਹ ਤਾਂ ਫਿਰ ਸਕੂਲ 'ਤੇ ਵੀ ਜ਼ਿੰਮੇਦਾਰੀ ਆ ਜਾਏਗੀ ਕਿ ਅੱਛਾ ਪੜ੍ਹਾਉਣ, ਤਾਂ ਕਿ ਜਿਹੜੀ ਉਹ ਬੱਚੇ ਬਾਹਰ ਕਾਲਜਿਸ 'ਚ ਜਾਂ ਇੰਸਟੀਚਿਊਟ 'ਚ ਲੱਭ ਰਹੇ ਨੇ, ਉਹ ਅਗਰ ਉਹਨੂੰ ਸਕੂਲ 'ਚ ਹੀ ਮਿਲ ਜਾਏਗਾ ਤਾਂ ਜ਼ਿਆਦਾ ਬੈਨੀਫਿਸ਼ਅਲ ਹੋਏਗਾ।
ਜੀ। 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 ਜੀ।
ਕਿਉਂਕਿ ਅਗਰ ਉਹ ਇੱਦਾਂ ਪੈਸਾ ਭਰ ਰਹੇ ਤਾਂ ਮਾਂ ਬਾਪ ਦੇਖੋ ਸਕੂਲਾਂ 'ਚ ਵੀ ਪੈਸਾ ਭਰ ਰਹੇ, ਇੰਸਟੀਚਿਊਟ 'ਚ ਵੀ ਭਰ ਰਹੇ, ਫੇਕ ਐਡਮਿਸ਼ਨਸ ਵੀ ਦਵਾ ਰਹੇ ਬੱਚਿਆਂ ਨੂੰ, ਹੈ ਨਾ?
ਹੂੰ। ਹੂੰ। ਹੂੰ।
ਉਹ ਚੀਜ਼ਾਂ 'ਤੇ ਰੋਕ ਲੱਗ ਜਾਏਗੀ ਤਾਂ ਉਹ ਬੱਚਾ ਜਿਹੜੀ ਮੇਨ ਐਜੂਕੇਸ਼ਨ ਹੈ ਉਹਦੇ ਵੱਲ ਨੂੰ ਆਏਗਾ, ਬਜਾਏ ਕਿ ਉਹ ਇੱਧਰ ਉੱਧਰ ਹੋਚ ਪੋਚ 'ਚ ਭੱਜੇਗਾ ਅਤੇ ਉਹਦੇ ਨਾਲ ਗਲਤ ਹੋਏਗਾ।
ਹੂੰ। ਹੂੰ। ਜੀ। ਜੀ।
ਔਰ ਉਹਦੀ ਮਤਲਬ ਕਿ ਆਪਣੀ ਲਾਈਫ 'ਤੇ ਹੀ ਰਿਸਕ ਆ ਜਾਂਦਾ ਬਾਅਦ 'ਚ ਉਹਨੂੰ ਸਟਰੈਸ ਫੈਮਿਲੀ ਦਾ ਵੀ ਹੁੰਦਾ, ਆਪਣਾ ਵੀ ਹੁੰਦਾ।
ਹੂੰ। ਹੂੰ।
ਹੁਣ ਅਸੀਂ ਵੀ ਬਾਹਰ ਪੜ੍ਹ ਰਹੇ, ਸਾਨੂੰ ਪਤਾ ਜੇ ਨਹੀਂ ਸਾਡਾ ਹੋਏਗਾ ਤਾਂ ਸਾਡੇ 'ਤੇ ਸਟਰੈਸ ਹੈ ਇੱਕ ਤਰੀਕੇ ਦਾ ਕਿ ਹੈ ਨਾ, ਕਿ ਇੱਕ ਮਹੀਨੇ 'ਚ, ਦੋ ਮਹੀਨੇ 'ਚ, ਚਾਰ ਮਹੀਨੇ 'ਚ, ਕਿੰਨੇ ਮਹੀਨੇ, ਸਾਲ ਲਗਾ ਲਈਏ, ਦੋ ਸਾਲ ਲਗਾ ਲਈਏ, ਕਦੀ ਨਾ ਕਦੀ ਤਾਂ ਸਾਨੂੰ ਹੈ ਨਾ ਕਿ ਜਾਂ ਤਾਂ ਉਸ ਤੋਂ ਹਟ ਜੂਗੇ ਅਸੀਂ ਕਰਨੇ ਤੋਂ, ਅਤੇ ਫਿਰ ਸਾਡੀ ਤਾਂ ਫਿਊਚਰ ਹੀ ਖਰਾਬ ਹੋ ਜਾਏਗਾ।
ਹੂੰ। ਹੂੰ, ਹੂੰ। ਜੀ। ਹੂੰ। ਜੀ, ਜੀ। ਜੀ।
ਇਸ ਲਈ ਹਾਂ, ਅਗਰ ਇੱਦਾਂ ਹੈ ਤਾਂ ਉਹ ਤਾਂ ਬਹੁਤ ਵਧੀਆ ਹੋਏਗਾ ਨਾ, ਕਿ ਮਤਲਬ ਬੱਚੇ ਦਾ ਸਟਰੈਸ ਘੱਟ ਜਾਏਗਾ ਔਰ ਉਹ ਉਹ ਜ਼ਿਆਦਾ ਆਪਣੀ ਲਾਈਫ ਦੇ ਬਾਰੇ ਸੋਚ ਸਕੇਗਾ ਜਾਂ ਕੁਛ ਹੋਰ ਲੱਭ ਲਏਗਾ, ਬਿਜ਼ਨਸ ਕਰੇਗਾ ਜਾਂ ਕੁਛ ਕਰੇਗਾ, ਅੱਛਾ ਕਰੇਗਾ।
ਹੂੰ। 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 जी। क्या नाम है आपका?
वैभव चौहान।
आप कौन सी कोचिंग ले रहे हैं?
मैं यूजीसी नेट की कोचिंग ले रहा हूँ।
ਓਕੇ, ਉਹ ਜੋ ਨਵਾਂ ਹੁਣ ਕਾਨੂੰਨ ਲਾਗੂ ਹੋਇਆ ਸਾਰੇ ਪ੍ਰਾਈਵੇਟ ਇੰਸਟੀਚਿਊਟ ਦੇ ਉੱਪਰ, ਤੇ ਜਿਹੜੀ ਫੀਸ ਵੀ ਜਿਹੜੀ ਕਿ ਉਹ ਤੁਹਾਡੀ ਜੇਕਰ ਤੁਸੀਂ ਬੈਚ ਦੇ ਹਾਫ ਦੇ ਵਿੱਚੋਂ ਛੱਡ ਕੇ ਜਾਂਦੇ ਹੋ ਤਾਂ ਉਹ ਵੀ ਤੁਹਾਡੀ ਰੀਫੰਡ ਹੋਏਗੀ।
ਹਾਂਜੀ, ਹਾਂਜੀ, ਹਾਂਜੀ। ਹਾਂਜੀ, ਹਾਂਜੀ, ਹਾਂਜੀ।
ਇਹ ਸਾਰੀਆਂ ਨਵੀਆਂ ਜਿਹੜੀਆਂ ਕਿ ਇੱਕ ਪੋਜ਼ੀਟਿਵ ਕਾਨੂੰਨ ਜਿਹੜਾ ਲਾਗੂ ਹੋਇਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਜੀ, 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 ਜੀ। ये बहुत अच्छा किया है अ, सेंट्रल सरकार ने, जिस कारण हम अ, जो इंस्टीट्यूशन जो ज़्यादा फीस लेता था, एक्चुअली कोई गारंटी नहीं लेता है पूरी, मतलब रिफंड वगैरह रिफंड वगैरह हो या चाहे अ, कि हम ये पास करवाएंगे ही करवाएंगे, ये वाला कानून, जिस कारण मतलब बच्चे वगैरह कहीं दे भी देते हैं पैसे, कहीं नहीं भी देते पैसे।
ਜੀ। ਜੀ। ਜੀ।
तो और उससे मतलब हाँ ये हो जाता है कि बच्चे सुसाइड वगैरह कर रहे हैं बहुत कुछ अपने लिए, अगर नहीं होता उनका क्लियर।
लेकिन इस चीज़ से मतलब हमारे लिए बहुत ही ज़्यादा मतलब ये है कि माँ बाप पूरा ट्रस्ट करते हैं यूजीसी नेट के यूजी मतलब किसी भी इंस्टीट्यूट या किसी भी कोचिंग इंस्टीट्यूट पे पूरा वो कर लेते हैं कि हाँ बस इससे निकलेगा ही निकलेगा, जिस कारण ये बिल्कुल इसलिए है कि मतलब अपनी सिर्फ प्रैक्टिस वगैरह के लिए ही है कि बच्चा जितना ज़्यादा प्रैक्टिस करेगा उतना ज़्यादा सफल होगा वो। लेकिन ये पूरा बच्चे के ऊपर ही डिपेंड करता है कि उस वो मतलब क्या बोलते हैं सिलेक्ट होगा कि नहीं होगा। ये कोचिंग इंस्टीट्यूशन कोई वो नहीं देता है अपनी मतलब क्या बोलते हैं गारंटी कि भाई हाँ ये होगा होगा। और बच्चे के ऊपर मतलब जो माँ बाप है वो ढाई लाख तीन लाख वगैरह लगाते हैं, अलग अलग सब जो पीजी है उसके ऊपर लगाते थे, हॉस्टल्स में लगा देते हैं। लेकिन उससे फिर ये है कि पूरा मतलब वो हो जाता है कि वो टीचर पे ही ट्रस्ट करते हैं, जो कि मतलब एक मतलब एक वो है कि अ- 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 अंधा का मतलब एक ट्रस्ट वगैरह कर लेते हैं कि अंधे मतलब कि हमारा बच्चा सेलेक्ट होगा कि क्योंकि सेलेक्ट ही नहीं होगा बच्चा, क्योंकि जब तक वो मेहनत नहीं करेगा या इधर उधर घूमता रहेगा तो किस कारण कैसे होगा।
ਤਾਂ ਇਸ ਖਾਸ ਰਿਪੋਰਟ ਦੇ ਵਿੱਚ ਤੁਹਾਨੂੰ ਪਤਾ ਚੱਲ ਹੀ ਗਿਆ ਹੋਵੇਗਾ ਕਿ ਕੇਂਦਰ ਸਰਕਾਰ ਦੇ ਨਵੇਂ ਨਿਯਮ ਕੀ ਨੇ ਤੇ ਉਸ ਦੇ ਨਾਲ ਕੀ ਫਾਇਦਾ ਤੇ ਕੀ ਨੁਕਸਾਨ ਹੋਵੇਗਾ। ਜੇਕਰ ਤੁਹਾਡੇ ਬੱਚੇ ਕੋਚਿੰਗ ਸੈਂਟਰ ਦੇ ਵਿੱਚ ਪੜ੍ਹ ਰਹੇ ਨੇ ਜਾਂ ਫਿਰ ਤੁਸੀਂ ਵੀ ਕੋਚਿੰਗ ਸੈਂਟਰ ਦੇ ਵਿੱਚ ਬੱਚਿਆਂ ਨੂੰ ਪੜ੍ਹਨ ਦੀ ਸੋਚ ਰਹੇ ਹੋ, ਤਾਂ ਇਹ ਖਬਰ ਬੇਹੱਦ ਅਹਿਮ ਹੈ ਤੁਹਾਡੇ ਲਈ। ਇਸ ਦਾ ਕਿੰਨਾ ਕੁ ਨੁਕਸਾਨ ਹੋਵੇਗਾ, ਕਿੰਨਾ ਕੁ ਫਾਇਦੇ ਹੋ ਫਾਇਦਾ ਹੋਵੇਗਾ, ਤੁਹਾਨੂੰ ਕੀ ਲੱਗਦਾ, ਕਮੈਂਟ ਕਰਕੇ ਜ਼ਰੂਰ ਦੱਸਣਾ।